ਮੈਂ ਹਰਪਾਲ ਸਿੰਘ ADCP Amritsar ਸਿਟੀ ਤੋਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅੱਜ ਸਵੇਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਏਰੀਏ ਵਿੱਚ ਤੇਗ ਰਾਇਲ ਹੋਟਲ ਦੇ ਨਜ਼ਦੀਕ ਇੱਕ ਲੜਕੀ ਪੈਦਲ ਜਾ ਰਹੀ ਸੀ, ਜਿਹਦੇ ਕੋਲ ਐਕਟਿਵਾ ਸਵਾਰ ਲੜਕਾ ਮੋਬਾਈਲ ਜਿਹੜਾ ਉਹਦੇ ਕੋਲ ਖੋਹੰਦਾ ਵਾ, ਜੋ ਖੋਹ ਕੇ ਲੈ ਜਾਂਦਾ, ਜਿਸ ਤੇ ਲੜਕੀ ਜਿਹੜੀ ਉਹਦਾ ਉਹਦੇ ਨਾਲ ਵਿਰੋਧ ਕਰਦੀ ਆ, ਜਿਹਦੇ ਉਹਦੀ ਸੱਟ ਵੀ ਲੱਗਦੀ ਆ, ਜਿਸ ਤੇ ਲੜਕੀ ਦਾ ਜਿਹੜਾ ਸੀ ਇਲਾਜ ਕਰਾਇਆ ਗਿਆ ਔਰ ਲੜਕੀ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ ਉਨੱਤੀ ਡੇਟਡ ਦੋ ਫਰਵਰੀ ਦੋ ਹਜ਼ਾਰ ਛੱਬੀ ਬੀਐਨਐਸ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਉਸ ਵਾਸਤੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਵੱਲੋਂ ਸਖਤ ਐਕਸ਼ਨ ਲੈਂਦਿਆਂ ਤੁਰੰਤ ਸੀਆਈਏ ਸਟਾਫ ਅਤੇ ਸਾਰੀਆਂ ਟੀਮਾਂ ਨੂੰ ਲਾ ਕੇ ਦੋਸ਼ੀ ਨੂੰ ਟਰੇਸ ਕਰਨ ਲਈ ਜਿਹੜੇ ਆ ਉਹ ਜਿਹੜੇ ਸਾਰੀ ਫੋਰਸ ਨੂੰ ਲਾਇਆ ਗਿਆ ਵਾ, ਜੋ ਜਲਦੀ ਜਿਹੜਾ ਦੋਸ਼ੀ ਨੂੰ ਟਰੇਸ ਕਰ ਕਰਕੇ ਉਹਦੀ ਜਿਹੜੀ ਆ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਏਗਾ। ਔਰ ਅਸੀਂ ਕਾਫੀ ਨਜ਼ਦੀਕ ਜਿਹੜੇ ਆ ਦੋਸ਼ੀ ਦੇ ਜਿਹੜੇ ਆ ਕਾਫੀ ਜਿਹੜੇ ਸਾਨੂੰ ਇਨਫੋਰਮੇਸ਼ਨ ਜਿਹੜੀ ਆ ਮਿਲੀ ਆ, ਅਸੀਂ ਉਹਦੇ ਕਾਫੀ ਉਹਨੂੰ ਫੜਨ ਵਿੱਚ ਨਜ਼ਦੀਕ ਹੀ ਪਹੁੰਚੇ ਹੋਏ ਹਾਂ। ਧੰਨਵਾਦ ਜੀ।